ਸਿੰਘ ਜੀ ਫਿਲੌਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੈਰ ਸਿੰਘ ਜੀ ਫਿਲੌਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੇਰਾ ਨਾਮ ਐਡਵੋਕੇਟ ਗਗਨਦੀਪ ਹੈ ਔਰ ਮੈਂ ਨਰੇਗਾ ਵਰਕਰ ਯੂਨੀਅਨ ਦੀ ਪ੍ਰਧਾਨ ਹਾਂ।
ਤੇ ਮੈਮ, ਜਿਵੇਂ ਅੱਜ ਤੁਹਾਨੂੰ ਪਤਾ ਹੀ ਵੀ ਨਰੇਗਾ ਨੂੰ ਲੈ ਕੇ ਕਾਫੀ ਇਸ਼ੂਜ਼ ਹੋ ਰਹੇ ਨੇ ਕ੍ਰੀਏਟ, ਕਿਸੇ ਨੂੰ ਕੰਮ ਮਿਲਦਾ ਹੈ ਜਾਂ ਕਿਸੇ ਨੂੰ ਨਹੀਂ ਮਿਲਦਾ, ਤੇ ਇਹਦੇ ਬਾਰੇ ਤੁਸੀਂ ਕੀ ਮਤਲਬ ਕਹਿਣਾ ਚਾਹੋਗੇ?
ਦੇਖੋ, ਜਿਹੜਾ ਨਰੇਗਾ ਦਾ ਕਾਨੂੰਨ ਆ, 2005 ਦੇ ਵਿੱਚ ਪਾਸ ਹੋ ਗਿਆ ਸੀ, ਜਿਹਦੇ ਵਿੱਚ ਲਿਖਿਆ ਹੋਇਆ ਕਿ 100 ਡੇਜ਼ ਦੀ ਗਰੰਟੀ ਹੈ ਕੰਮ ਦੀ। ਜਿਹੜਾ ਵੀ ਜੋਬ ਧਾਰਕ ਹੈ, ਜਦੋਂ ਉਹਨੂੰ ਕੰਮ ਦੀ ਲੋੜ ਹੋਵੇ, ਉਹ ਆਪਣੀ ਕੰਮ ਦੀ ਡਿਮਾਂਡ ਕਰੇ ਔਰ ਉਹਨੂੰ 100 ਦਿਨ ਦਾ ਕੰਮ ਮਿਲਣਾ ਚਾਹੀਦਾ ਹੈ। ਪਰ ਪੰਜਾਬ ਵਿੱਚ ਜਿਹੜਾ ਆ ਇੱਕ ਭ੍ਰਿਸ਼ਟਾਚਾਰ ਦਾ ਜਿਹੜਾ ਮਨਰੇਗਾ ਵਿੱਚ ਮੂੰਹ ਬੋਲਦੀ ਤਸਵੀਰ ਆ, ਕਿਉਂਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਲਿਖਤੀ ਡਿਮਾਂਡ ਕਰਦੇ ਨੇ। ਪਹਿਲੀ ਗੱਲ ਤਾਂ ਉਹਨਾਂ ਨੂੰ ਜਿਹੜੀ ਹੈ ਵੈਲਿਡ ਰਸੀਦ ਨਹੀਂ ਦਿੰਦੇ ਅਧਿਕਾਰੀ ਜਿਹੜੇ ਨੇ, ਔਰ ਦੂਸਰਾ ਜੇ ਉਹ ਰਸੀਦ ਮਤਲਬ ਦੇ ਵੀ ਦਿੰਦੇ ਨੇ ਕੰਮ, ਤਾਂ ਉਹਨਾਂ ਨੂੰ ਮਤਲਬ 6 ਦਿਨ ਦਾ ਮਸਟਰ ਰੋਲ ਕੱਢਦੇ ਨੇ, 4 ਦਿਨ ਦਾ ਮਸਟਰ ਰੋਲ ਕੱਢਦੇ ਨੇ। ਤਾਂ ਜਿਹੜੀ ਇਹਦੇ ਵਿੱਚ ਔਰ ਉਹਨਾਂ ਦੀ ਜਦੋਂ ਤੁਸੀਂ ਮਸਟਰ ਰੋਲ ਦੇਖੋਗੇ ਤਾਂ 14 ਦਿਨ ਦਾ ਮਸਟਰ ਰੋਲ ਨਿਕਲਿਆ ਹੁੰਦਾ, ਬਾਕੀ ਦਿਨ ਦੀ ਐਬਸੈਂਟ ਲਗਾਉਂਦੇ ਨੇ। ਤਾਂ ਇੱਕ ਇਹ ਜਿਹੜਾ ਸਭ ਤੋਂ ਵੱਡੀ ਧਾਂਦਲੀ ਜਿਹੜੀ ਆ ਉਹ ਮਨਰੇਗਾ ਦੇ ਵਿੱਚ ਹੋ ਰਹੀ ਹੈ। ਔਰ ਮਤਲਬ ਦੋ ਤਿੰਨ ਪ੍ਰੋਬਲਮਸ ਨੇ, ਮੈਂ ਉਹ ਵੀ ਇੱਥੇ ਡਿਸਕਸ ਕਰਨੀਆਂ ਜ਼ਰੂਰੀ ਸਮਝਦੀ ਹਾਂ। ਇੱਕ ਤਾਂ ਜਿਹੜਾ ਇਹਨਾਂ ਨੇ ਜੀਓ ਟੈਗ ਬਣਾਇਆ ਆ, ਜੀਓ ਟੈਗ ਜਿਹੜੇ ਬਣਾਏ ਨੇ ਇਹਨਾਂ ਨੇ, ਦੋ ਦੋ ਪਿੰਡਾਂ ਦੇ ਜਾਂ ਤਿੰਨ ਤਿੰਨ ਪਿੰਡਾਂ ਨੂੰ ਮਿਲਾ ਕੇ ਇੱਕ ਜੀਓ ਟੈਗ ਬਣਾਇਆ। ਲੋਕਾਂ ਨੂੰ ਪਹਿਲਾਂ ਜੀਓ ਟੈਗ 'ਤੇ ਜਾ ਕੇ ਹਾਜ਼ਰੀ ਲਗਾਉਣੀ ਪੈਂਦੀ ਹੈ, ਫਿਰ 4-5 ਕਿਲੋਮੀਟਰ ਦੂਰ ਕੰਮ ਕਰਨ ਜਾਂਦੇ ਨੇ, ਫਿਰ ਦੁਪਹਿਰ ਨੂੰ ਉੱਥੇ ਹੀ ਹਾਜ਼ਰੀ ਵਾਪਸ ਲਗਾਉਣ ਆਉਂਦੇ ਨੇ, ਫਿਰ ਵਾਪਸ ਉੱਥੇ ਕੰਮ 'ਤੇ ਜਾਂਦੇ ਨੇ। ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਸੀਨੀਅਰ ਸਿਟੀਜ਼ਨਸ ਨੇ, ਉਹਨਾਂ ਨੂੰ ਬਾਰ-ਬਾਰ ਜੀਓ ਟੈਗ 'ਤੇ ਹਾਜ਼ਰੀ ਲਗਾਉਣਾ ਉਹਨਾਂ ਦੇ ਲਈ ਇੱਕ ਟਫ ਜੋਬ ਆ। ਹੁਣ ਜੇ ਉਹ ਆਪਣਾ ਕੋਈ ਸਾਧਨ ਕਰਕੇ ਜਾਂਦੇ ਨੇ ਤਾਂ 100 ਰੁਪਈਆ ਉਹਨਾਂ ਤੋਂ ਉਹ ਸਾਧਨ ਵਾਲਾ ਹੀ ਲੈ ਜਾਂਦਾ ਕਿ ਤੁਹਾਨੂੰ ਲੈ ਕੇ ਜਾਣਾ, ਲੈ ਕੇ ਆਉਣਾ। ਜਿਹਨੇ 322 ਰੁਪਈਏ ਕਮਾਏ, ਦਿਹਾੜੀ 322 ਰੁਪਈਏ ਆ, 322 ਵਿੱਚੋਂ ਜੋ 100 ਰੁਪਈਏ ਉਹਨੂੰ ਦਿੱਤਾ ਤਾਂ ਉਹਦੇ ਪੱਲੇ ਕੀ ਰਹਿ ਗਿਆ ਗਰੀਬ ਦੇ? ਔਰ ਦੂਸਰਾ ਜਿਹੜਾ ਆ, ਫਿਰ ਮਿਣਤੀ ਦੇ ਆਧਾਰ 'ਤੇ ਸਾਰੇ ਕੰਮ ਨੇ। ਜਦੋਂ ਤੁਸੀਂ ਜੀਓ ਟੈਗ 'ਤੇ 5-10 ਕਿਲੋਮੀਟਰ ਹਾਜ਼ਰੀ ਇੱਧਰ ਉੱਧਰ ਲਾਉਣ ਜਾਓਗੇ ਤਾਂ ਕੰਮ ਦੇ ਉੱਤੇ ਵੀ ਫਰਕ ਪੈਂਦਾ ਆ। ਫਿਰ ਉਹ ਕਹਿੰਦੇ ਜੀ ਮਿਣਤੀ ਪੂਰੀ ਨਹੀਂ ਹੋਈ, ਤਾਂ ਲੋਕਾਂ ਨੂੰ ਜਿਹੜੀ ਆ ਮਨਰੇਗਾ ਦੀ ਦਿਹਾੜੀ ਵੀ ਪੂਰੀ ਨਹੀਂ ਪੈਂਦੀ। ਤਾਂ ਇਹ ਜਿਹੜਾ ਆ ਜੀਓ ਟੈਗ ਵਾਲਾ ਜਿਹੜਾ ਸਿਸਟਮ ਹੈ, ਬਿਲਕੁਲ ਗਲਤ ਆ। ਜੀਓ ਟੈਗ ਜਿਹੜਾ ਹੈ, ਜੇ ਇਹਨਾਂ ਨੇ ਕੋਈ ਸਿਸਟਮ ਬਣਾਉਣਾ ਸੀ, ਉਹਨੂੰ ਇੱਦਾਂ ਦਾ ਬਣਾਉਂਦੇ ਕਿ ਮੇਟ ਜਿਹੜਾ ਹੈ ਕੰਮ ਦੇ ਸਥਾਨ 'ਤੇ ਜਾ ਕੇ ਹਾਜ਼ਰੀ ਲਗਾਵੇ, ਉੱਥੇ ਜੀਓ ਟੈਗ ਹੋਵੇ। ਤਾਂ ਇਹ ਜਿਹੜਾ ਜੀਓ ਟੈਗ ਲਾਇਆ, ਇਹਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ।
ਤੁਹਾਨੂੰ ਪਤਾ ਵੀ ਕੁਝ ਲੋਕ ਆਪਣੇ ਵਿੱਚ ਬੀਬੀਆਂ ਹੁਣ ਭੋਲੀਆਂ ਭਾਲੀਆਂ ਜਿਵੇਂ ਲਾ ਲਓ, ਨਹੀਂ ਪੜ੍ਹੇ ਲਿਖੇ ਹੈ ਜਾਂ ਨਹੀਂ ਮਨਰੇਗਾ ਦਾ ਕੰਮ ਚਲੋ ਕਰਦੇ ਨੇ, ਨਹੀਂ ਕੁਛ ਸਿਸਟਮ ਬਾਰੇ ਪਤਾ, ਤੇ ਇਹਨਾਂ ਬਾਰੇ ਤੁਸੀਂ ਵੀ ਕੀ ਕਹਿਣਾ ਚਾਹੋਗੇ?
ਦੇਖੋ, ਜੇ ਆਪਾਂ ਹੁਣ ਮਨਰੇਗਾ ਐਕਟ ਨੂੰ ਦੇਖੀਏ, ਮਨਰੇਗਾ ਦੇ ਵਿੱਚ ਲਿਖਿਆ ਹੀ ਹੋਇਆ ਕਿ 2/3 ਵੀਮਨਸ ਹੋਣਗੀਆਂ ਤਾਂ ਮਸਟਰ ਰੋਲ ਨਿਕਲੇਗਾ। ਔਰ ਰੂਰਲ ਏਰੀਆ ਦੇ ਵਿੱਚ ਜਿੱਥੇ ਵੀ ਮਨਰੇਗਾ ਦੇ ਵਿੱਚ ਜਿਹੜੀਆਂ ਪੰਜੀਕ੍ਰਿਤ ਕਿਰਤੀਆਂ ਨੇ, ਉਹ ਤਕਰੀਬਨ ਜਿਹੜੀਆਂ ਆ ਉਹ ਪੜ੍ਹੀਆਂ ਲਿਖੀਆਂ ਨਹੀਂ ਹੈਗੀਆਂ। ਉਹਨਾਂ ਨੂੰ ਉਹ ਆਪਣੇ ਮਸਟਰ ਰੋਲ ਇਨ ਇੰਗਲਿਸ਼ 'ਚ ਪੜ੍ਹ ਸਕਦੀਆਂ ਕਿ ਉਹਨਾਂ ਦੇ ਮਸਟਰ ਰੋਲ ਇੰਗਲਿਸ਼ 'ਚ ਨੇ। ਔਰ ਬਹੁਤ ਸਾਰੇ ਲੋਕ ਜਿਹੜੇ ਆ, ਸਰਕਾਰ ਵੀ, ਮੈਨੂੰ ਇੱਥੇ ਕਹਿਣ ਤੋਂ ਕੋਈ ਗੁਰੇਜ਼ ਨਹੀਂ ਹੈ ਕਿ ਸਰਕਾਰ ਔਰ ਸਰਕਾਰ ਦੇ ਅਧਿਕਾਰੀ ਨੇ, ਉਹ ਲੋਕਾਂ ਤੋਂ ਬੇਗਾਰ ਲੈ ਰਹੇ ਨੇ, ਫੋਰਸ ਲੇਬਰ ਲੈ ਰਹੇ ਨੇ।
10 ਬੰਦਿਆਂ ਦਾ ਕੰਮ ਨਿਕਲਿਆ ਹੁੰਦਾ, 15 ਬੰਦਿਆਂ ਨੂੰ ਕੰਮ 'ਤੇ ਪੰਜ ਬੰਦਿਆਂ ਨੂੰ ਐਕਸਟਰਾ ਹੀ ਲੈ ਜਾਂਦੇ ਨੇ, ਉਹਨਾਂ ਦੇ ਖਾਤਿਆਂ 'ਚ ਪੈਸੇ ਹੀ ਨਹੀਂ ਆਉਂਦੇ ਔਰ ਜਿਹੜੀ ਆ ਉਹਨਾਂ ਤੋਂ ਬੇਗਾਰ ਲਿੱਤੀ ਜਾਂਦੀ ਹੈ।
ਕਈਆਂ ਦਾ ਤੁਸੀਂ ਮੈਮ ਕੰਮ ਤੇ ਬੁਲਾ ਲਿਆ, ਉਹਨਾਂ ਦੀ ਹਾਜ਼ਰੀ ਨਹੀਂ ਲੱਗਦੀ।
ਬਿਲਕੁਲ, ਕਈ ਵਾਰੀ ਕੀ ਹੈ ਕਿ ਔਨਲਾਈਨ ਹਾਜ਼ਰੀ ਜਿਹੜਾ ਆ, ਇਹਨਾਂ ਦੇ ਸਿਸਟਮ ਹੈ, ਉਹ ਔਨਲਾਈਨ ਹਾਜ਼ਰੀ ਚੁੱਕਦਾ ਹੀ ਨਹੀਂ। ਉਹਨਾਂ ਦੇ ਮਸਟਰ ਰੋਲ ਬਾਰ ਬਾਰ ਜ਼ੀਰੋ ਹੁੰਦੇ ਨੇ। ਤਾਂ ਇਹਨਾਂ ਨੂੰ ਇਹ ਚਾਹੀਦਾ ਕਿ ਜੇ ਔਨਲਾਈਨ ਨਹੀਂ ਲੱਗੇ ਤਾਂ ਉਹਨੂੰ ਮੈਨੂਅਲ ਹਾਜ਼ਰੀ ਵੀ ਲਗਾਉਣ। ਮੈਨੂਅਲ ਹਾਜ਼ਰੀ ਤਾਂ ਲਗਾਉਂਦੇ ਨਹੀਂ, ਔਨਲਾਈਨ ਦੇ ਨਾਲ ਦੇਖਦੇ ਨੇ, ਨਹੀਂ ਤਾਂ ਜ਼ੀਰੋ ਮਸਟਰ ਰੋਲ ਕਰ ਦਿੰਦੇ ਨੇ। ਤਾਂ ਲੋਕਾਂ ਨੂੰ ਵਿਚਾਰੇ ਕੰਮ ਕਰਦੇ ਨੇ, ਉਹਨਾਂ ਨੂੰ ਇੱਕ ਆਸ ਹੁੰਦੀ ਹੈ ਕਿ ਸਾਨੂੰ ਪੈਸੇ ਮਿਲਣਗੇ, ਲੋਕਾਂ ਨੂੰ ਪੈਸੇ ਨਹੀਂ ਮਿਲ ਰਹੇ। ਔਰ ਇੱਕ ਜਿਹੜਾ ਸਭ ਤੋਂ ਡੇਂਜਰਸ ਕੰਮ ਹੈ ਨਹਿਰੀ ਵਿਭਾਗ ਦਾ, ਕਿਉਂਕਿ ਬਹੁਤ ਸਾਰੇ ਸੂਏ ਆ ਜਾਂ ਜਿਹੜੀਆਂ ਨਹਿਰਾਂ ਆ, ਉਹਨਾਂ ਦੇ ਆਲੇ ਦੁਆਲੇ ਕੰਮ ਕਰਵਾਉਂਦੇ ਨੇ ਮਨਰੇਗਾ ਦੇ ਵਿੱਚ। ਕੁਛ ਬਜ਼ੁਰਗ ਮਹਿਲਾਵਾਂ ਜਾਂ ਪੁਰਸ਼ ਵੀ ਨੇ ਜਿਹੜੇ ਕੰਮ ਕਰਦੇ ਨੇ। ਹਾਲੇ ਹੀ ਇੱਕ ਜਲੰਧਰ ਦੇ ਵਿੱਚ ਘਟਨਾ ਹੋਈ ਹੈ, ਜਿਹਦੇ ਵਿੱਚ ਇੱਕ ਸਤਲੁਜ ਦਾ ਵਹਾਅ ਜ਼ਿਆਦਾ, ਇੱਕਦਮ ਪਾਣੀ ਆ ਗਿਆ ਔਰ ਇੱਕ ਲੜਕਾ ਜਿਹੜਾ ਉਹ ਇਸ ਦੇ ਚੱਕਰ ਦੇ ਵਿੱਚ ਰੁੜ ਗਿਆ ਉਹ। ਤਾਂ ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਹੁੰਦੀਆਂ ਨੇ, ਕਿਉਂਕਿ ਜਦੋਂ ਉਹਨੂੰ ਖਾਲ ਨੂੰ ਨੀਚੇ ਜਾ ਕੇ ਸਾਫ਼ ਕਰਦੇ ਨੇ, ਉਹ 10-10 ਫੁੱਟ ਡੂੰਘੀ ਹੈ ਔਰ ਉਹਨਾਂ ਨੂੰ ਉਤਰਨ ਚੜ੍ਹਨ ਦੇ ਲਈ ਕੋਈ ਸਾਧਨ ਨਹੀਂ ਹੈ, ਤਾਂ ਲੋਕਾਂ ਨੇ ਆਰਟੀਫਿਸ਼ਅਲ ਰੱਸੇ ਜਿਹੇ ਬਣਾ ਕੇ ਉਹਨਾਂ ਨਾਲ ਉਤਰਦੇ ਨੇ, ਚੜ੍ਹਦੇ ਨੇ। ਤਾਂ ਇਹੋ ਜਿਹੇ ਜਿਹੜੇ ਬਹੁਤ ਸਾਰੇ ਹਾਦਸੇ ਆ, ਇਹਨਾਂ ਲੋਕਾਂ ਦੇ ਨਾਲ ਹੋ ਜਾਂਦੇ ਨੇ।
ਹਾਦਸੇ ਹੁੰਦੇ ਨੇ, ਮਤਲਬ ਆਪਣੇ ਮਨਰੇਗਾ ਦੇ ਟਾਈਮ ਡਿਊਟੀ ਕਰਦੇ ਟਾਈਮ ਲੋਕਾਂ ਨਾਲ, ਕੀ ਉਹਨਾਂ ਨੂੰ ਸਰਕਾਰ ਕੁਛ ਦਿੰਦੀ ਹੈ ਜਾਂ ਕਿਵੇਂ ਤੁਹਾਨੂੰ?
ਦੇਖੋ, ਮਨਰੇਗਾ ਐਕਟ ਦੇ ਵਿੱਚ ਲਿਖਿਆ ਹੋਇਆ ਹੈ।
ਸਰਕਾਰ ਦੇ ਅੰਡਰ 'ਚ ਹੀ ਹੈ ਨਾ ਇਹ ਵੀ?
ਬਿਲਕੁਲ, ਇਹ ਸੈਂਟਰਲ ਗੌਰਮੈਂਟ ਦਾ ਐਕਟ ਹੈ। ਉਹਦੇ ਵਿੱਚ ਲਿਖਿਆ ਗਿਆ ਹੈ ਕਿ ਜਿਹੜੇ ਲੋਕਾਂ ਦੇ ਨਾਲ ਕੋਈ ਹਾਦਸਾ ਹੋ ਜਾਂਦਾ, ਉਹਨਾਂ ਦਾ ਜਿੰਨਾ ਵੀ ਮਤਲਬ ਹੋਸਪਿਟਲ ਦਾ ਖਰਚਾ ਆ, ਉਹ ਸਾਰਾ ਮਨਰੇਗਾ ਦੇ ਅਧਿਕਾਰੀ ਉਹਨੂੰ ਦੇਖ ਰੇਖ ਕਰਨਗੇ ਔਰ ਜਦੋਂ ਤੱਕ ਉਹ ਬੰਦਾ ਬੈੱਡ ਤੋਂ ਵਾਪਸ ਕੰਮ 'ਤੇ ਨਹੀਂ ਆ ਜਾਂਦਾ, ਉਦੋਂ ਤੱਕ ਉਹਨਾਂ ਨੂੰ ਅੱਧੀ ਦਿਹਾੜੀ ਜਿਹੜੀ ਉਹ ਪੇ ਕਰਨੀ ਪਏਗੀ। ਪਰ ਪੰਜਾਬ 'ਚ ਅੱਜ ਤੱਕ ਇੱਕ ਵੀ ਕੇਸ ਦੇ ਵਿੱਚ ਇਹੋ ਜਿਹਾ ਨਹੀਂ ਹੋਇਆ ਕਿ ਜਿਹਨਾਂ ਲੋਕਾਂ ਨੂੰ ਕੋਈ ਮੁਆਵਜ਼ਾ ਦਿੱਤਾ ਹੋਵੇ। ਔਰ ਦੂਸਰੇ ਪਾਸੇ ਜੇ ਆਪਾਂ ਦੇਖੀਏ, ਪੰਜਾਬ ਦੇ ਵਿੱਚ ਸਿਰਫ ਚਾਰ ਕਿਰਤੀ ਨੇ ਜਿਨ੍ਹਾਂ ਨੂੰ 15 ਤੋਂ 18 ਸਾਲਾਂ ਦੇ ਵਿੱਚ ਬੇਰੁਜ਼ਗਾਰੀ ਭੱਤਾ ਮਿਲਿਆ।
ਜਿਵੇਂ ਤੁਸੀਂ ਹੁਣੇ ਸਭ ਨੂੰ ਕਿਹਾ ਸੀਗਾ ਵੀ ਆਪਾਂ ਨੇ ਸੀਰੀਆਂ ਦਾ ਕੰਮ ਛੁਡਵਾ ਕੇ, ਜਿਵੇਂ ਮਨਰੇਗਾ ਦੇ ਕੰਮਾਂ ਦੇ ਲਾਏ ਨੇ, ਕਾਫੀ ਕੰਮ ਨੇ ਜੋ ਆਪਣੇ ਗਰੀਬਾਂ ਦੇ ਹੱਕ ਲਈ ਤੁਸੀਂ ਛੁਡਵਾਏ ਨੇ, ਠੀਕ ਹੈ ਨਾ?
ਬਿਲਕੁਲ।
ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਪਟਿਆਲਾ ਜਿਹੜਾ ਆ ਇੱਕ ਰਾਜ ਘਰਾਣੇ ਦੀ ਧਰਤੀ ਰਿਹਾ ਆ, ਹੈ ਨਾ? ਔਰ ਦੂਸਰੇ ਪਾਸੇ ਬੜੀ ਵਿਡੰਬਨਾ ਰਹੀ ਹੈ ਕਿ ਇੱਥੇ ਪਿੰਡਾਂ ਦੇ ਪਿੰਡਾਂ ਜਿਹੜੇ ਆ, ਉਹਦੇ ਤੁਸੀਂ ਸੀਰੀ ਜਿਹੜੇ ਆ ਅੱਜ ਤੋਂ 5-7 ਸਾਲ ਪਹਿਲਾਂ ਆਮ ਦੇਖਣ ਨੂੰ ਮਿਲਦੇ ਸੀ। ਤੁਸੀਂ ਅੱਜ ਵੀ ਪਿੰਡਾਂ ਦੇ ਵਿੱਚ ਜਾਓਗੇ, ਜਿਹੜੀਆਂ ਦਲਿਤ ਵੂਮੈਨਸ ਨੇ, ਉਹ ਅੱਜ ਵੀ ਕਰਜ਼ੇ ਦੇ ਵਿੱਚ ਡੁੱਬੀਆਂ ਹੋਈਆਂ ਨੇ। ਉਹ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਹੈ ਗੋਹੇ ਕੂੜੇ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਬੜਾ 200-200, 300-300 ਰੁਪਈਆ ਦਿੰਦੇ ਨੇ। ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਤੈਅ ਕਰ ਰਹੀ ਹੈ ਕਿ ਅਸੀਂ ਜਿਹੜਾ ਆ ਇੱਕ ਘੰਟੇ ਦੇ 42 ਰੁਪਈਏ 37 ਪੈਸੇ ਜਿਹੜੀ ਆ ਮਿਨੀਮਮ ਵੇਜ ਆ, ਤਾਂ ਇਹਨਾਂ ਲੋਕਾਂ ਦੀ ਮਿਨੀਮਮ ਵੇਜ ਕਿੱਥੇ ਆ? ਤਾਂ ਜਿਹੜਾ ਬੀਬੀਆਂ ਗੋਹੇ ਕੂੜੇ ਦਾ ਕੰਮ ਵੀ ਕਰਦੀਆਂ, ਕੋਈ ਸਵਾਭਿਮਾਨ ਵਾਲਾ ਕੰਮ ਤਾਂ ਨਹੀਂ ਹੈ। ਪਸ਼ੂਆਂ ਦੀ ਗੰਦਗੀ ਆਪਣੇ ਸਿਰ 'ਤੇ ਲੋਡ ਕਰਕੇ ਉਹ ਅਨਲੋਡ ਕਰਦੀਆਂ ਨੇ, ਹੈ ਨਾ? ਔਰ ਉਹਨਾਂ ਨੂੰ ਪੈਸੇ ਵੀ ਕੁਛ ਨਹੀਂ ਮਿਲਦੇ ਔਰ ਉਹਨਾਂ ਦੀ ਗਰੀਬੀ ਦਾ ਇੱਕ ਪਾਸੇ ਇਹ ਕਹਿੰਦੇ ਆ ਜੀ ਇੰਡੀਆ ਦੇ ਵਿੱਚ ਪਾਵਰਟੀ ਸਭ ਤੋਂ ਜ਼ਿਆਦਾ ਆ, ਔਰ ਦੂਜੇ ਪਾਸੇ ਜਿਹੜਾ ਅਮੀਰ ਹੈ ਉਹ ਬਹੁਤ ਅਮੀਰ ਹੋ ਰਿਹਾ ਹੈ। ਇੱਥੇ ਉਹ ਵੀ ਲੋਕ ਨੇ ਜਿਹੜੇ 100-100 ਕਿੱਲੇ ਜ਼ਮੀਨਾਂ ਦੇ ਮਾਲਕ ਨੇ। ਔਰ ਇੱਥੇ ਦੇ ਪੰਜਾਬ ਦੇ ਦਲਿਤ ਜਿਹੜੇ ਨੇ, ਜੇ ਤੁਸੀਂ ਸਰਕਾਰੀ ਅੰਕੜੇ ਦੇਖੋ, ਸਿਰਫ 3 ਤੋਂ 4% ਲੋਕ ਨੇ ਜਿਨ੍ਹਾਂ ਕੋਲ ਵਾਹੀਯੋਗ ਜ਼ਮੀਨ ਆ।
ਬਾਕੀ ਲੋਕਾਂ ਕੋਲ ਜ਼ਮੀਨ ਹੀ ਨਹੀਂ ਹੈ। ਸ਼ਾਮਲਾਟ ਐਕਟ 1961 ਦਾ ਕਹਿੰਦਾ ਹੈ ਕਿ ਲੋਕਾਂ ਦਾ, ਜਿਹੜੇ SC ਭਾਈਚਾਰੇ ਤੋਂ ਲੋਕ ਆਉਂਦੇ ਨੇ, ਉਹਨਾਂ ਦਾ 33% ਰਾਖਵਾਂਕਰਨ ਆ। ਅੱਜ ਇੱਕ ਵੀ ਪਿੰਡ ਦੇ ਵਿੱਚ ਕਿਸੇ ਨੂੰ 33% ਲੈਂਡ ਨਹੀਂ ਹੈ। ਜੇ ਕਿਸੇ ਦੀ ਹੈ ਵੀ ਤਾਂ ਬਹਿਲਾ ਫੁਸਲਾ ਕੇ ਲੋਕਾਂ ਤੋਂ ਬੋਲੀ ਦਵਾ ਲੈਂਦੇ ਨੇ SC ਲੋਕਾਂ ਤੋਂ, ਔਰ ਉਹਨਾਂ 'ਤੇ ਵਾਹੀ ਜਿਹੜੀ ਹੈ ਉਹ ਸਾਰੇ ਜ਼ਿਮੀਂਦਾਰ ਕਰ ਰਹੇ ਨੇ।
ਠੀਕ ਹੈ, ਤੁਸੀਂ ਜਿਵੇਂ ਹੁਣ ਅੱਜ ਮਨਰੇਗਾ ਦਾ ਤੁਹਾਨੂੰ ਲੋਕਾਂ ਦਾ ਕਾਫੀ ਅੱਜ ਇਕੱਠ ਇੱਥੇ ਦੇਖਣ ਨੂੰ ਮਿਲਿਆ, ਕੀ ਤੁਸੀਂ ਅੱਜ ਇਹਦੇ ਉਤਸ਼ਾਹ ਲਈ, ਕਿ ਇਹਨਾਂ ਦੇ ਕੰਮਾਂ ਕਾਰਾਂ ਲਈ ਅੱਜ ਇੱਥੇ ਇਹਨਾਂ ਲਈ ਆਏ ਹੋ ਤੁਸੀਂ?
ਬਿਲਕੁਲ, ਅੱਜ ਅਸੀਂ ਇੱਕ ਪ੍ਰੋਗਰਾਮ ਬਣਾਉਣ ਲਈ ਆਏ ਹਾਂ ਕਿ ਸਾਡਾ ਕੀ ਪ੍ਰੋਗਰਾਮ, ਅਗਲੀ ਰਣਨੀਤੀ ਕੀ ਹੈ। ਤਾਂ ਸਾਡਾ ਅਸੀਂ ਇਹ ਤੈਅ ਕੀਤਾ ਕਿ ਅਗਸਤ ਦੇ ਵਿੱਚ ਜਿਹੜਾ ਆ, ਫਸਟ ਮਤਲਬ ਵੀਕ ਆਫ ਅਗਸਤ ਦੇ ਵਿੱਚ ਅਸੀਂ ਜਿਹੜਾ ਇੱਥੇ ਪਿੰਡਾਂ ਦੇ ਵਿੱਚ ਜਿਹੜੇ ਆ ਕਾਫਲੇ ਚਲਾਵਾਂਗੇ। ਲੋਕਾਂ ਨੂੰ ਜਾਗਰੂਕ ਕਰਨ ਦਾ ਜਿਹੜਾ ਆ ਉਹ ਕੰਮ ਫਿਰ ਦੁਬਾਰਾ ਤੋਂ ਜਿਹੜਾ ਆ ਉਹਨੂੰ ਰਨ ਅਪ ਕਰਾਂਗੇ, ਤਾਂ ਕਿ ਲੋਕਾਂ ਨੂੰ ਜੋ ਸੰਵਿਧਾਨ ਦੇ ਵਿੱਚ ਹੱਕ ਮਿਲੇ ਨੇ, ਉਹ ਲੋਕਾਂ ਨੂੰ ਹੱਕ ਜਿਹੜੇ ਆ ਦਵਾਏ ਜਾਣ।